ਬਠਿੰਡਾ ਪੁਲਿਸ ਵੱਲੋਂ ਬਠਿੰਡਾ ਦੇ ਮਹਿਣਾ ਚੌਂਕ ਵਿਖੇ ਰੇਡ ਕਰਕੇ ਮਹਿਣਾ ਚੌਂਕ ਦੇ ਵਿੱਚ ਵਿਕਦੀਆਂ ਪੁਲਿਸ ਅਤੇ ਆਰਮੀ ਦੀਆਂ ਵਰਦੀਆਂ ਦਾ ਕੁਝ ਸਮਾਨ ਲਿਆ ਆਪਣੇ ਕਬਜ਼ੇ ਦੇ ਵਿੱਚ ਅਤੇ ਦੁਕਾਨਦਾਰਾਂ ਨੂੰ ਕੀਤੀਆਂ ਸਖਤ ਹਦਾਇਤਾਂ। ਦੱਸਣਾ ਬਣਦਾ ਹੈ ਕਿ ਬਠਿੰਡਾ ਦੇ ਮਹਿਣਾ ਚੌਂਕ ਵਿਖੇ ਆਰਮੀ ਅਤੇ ਪੁਲਿਸ ਦੀਆਂ ਵਰਦੀਆਂ ਵੇਚਣ ਦੀਆਂ ਦੋ ਤਿੰਨ ਦੁਕਾਨਾਂ ਹਨ ਅਤੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਅਸੀਂ ਸਿਰਫ ਜੇ ਕੋਈ ਆਰਮੀ ਪਰਸਨ ਆਉਂਦਾ ਹੈ ਤਾਂ ਉਸਦੇ ਜਿਹੜੇ ਆਪਣਾ ਕਾਰਡ ਦੇ ਕੇ ਜਾਂ ਉਸਦਾ ਆਇਡੈਂਟੀ ਕਾਰਡ ਵਗੈਰਾ ਦੇ ਕੇ ਫਿਰ ਹੀ ਉਹਨਾਂ ਵੱਲੋਂ ਵਰਦੀ ਦਿੱਤੀ ਜਾਂਦੀ ਹੈ। ਲੇਕਿਨ ਇਹ ਬੈਨ ਹੋਣ ਦੇ ਬਾਵਜੂਦ ਜਿਹੜੀਆਂ ਇਹਨਾਂ ਦੁਕਾਨਾਂ ਦੇ ਉੱਤੇ ਵਰਦੀਆਂ ਵਿਕ ਰਹੀਆਂ ਨੇ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਜਦੋਂ ਇਹ ਆਪਣਾ ਫੈਕਟਰੀ ਦੇ ਵਿੱਚੋਂ ਮਾਲ ਵਿਕ ਰਿਹਾ ਤਾਂ ਉੱਥੋਂ ਇਹ ਮਾਲ ਰੋਕਣਾ ਚਾਹੀਦਾ ਹੈ। ਸਾਡਾ ਕੰਮ ਹੀ ਵਰਦੀਆਂ ਵੇਚਣ ਦਾ ਹੈ ਤੇ ਅਸੀਂ ਕਿਸੇ ਵੀ ਸਿਵਲੀਅਨ ਪਰਸਨ ਨੂੰ ਸਾਡੇ ਕੋਲੋਂ ਵਰਦੀ ਜਿਹੜੀ ਆ ਉਹ ਨਹੀਂ ਦਿੱਤੀ ਜਾਂਦੀ। ਇਸ ਨੂੰ ਲੈ ਕੇ ਅੱਜ ਆਰਮੀ ਅਤੇ ਪੁਲਿਸ ਵੱਲੋਂ ਅੱਜ ਬਠਿੰਡਾ ਦੇ ਮਹਿਣਾ ਚੌਂਕ ਵਿਖੇ ਦੋ ਤਿੰਨ ਦੁਕਾਨਾਂ ਦੇ ਉੱਤੇ ਰੇਡ ਕਰਕੇ ਇੱਥੋਂ ਜਿਹੜਾ ਆਪਣਾ ਕੁਝ ਸਮਾਨ ਸੀ, ਜਿਹੜਾ ਇਹਨਾਂ ਦੀਆਂ ਵਰਦੀਆਂ ਸੀ, ਫੌਜ ਦੀਆਂ ਵਰਦੀਆਂ ਸੀ, ਉਹ ਆਪਣੇ ਕਬਜ਼ੇ ਦੇ ਵਿੱਚ ਲੈ ਲਈਆਂ ਹਨ ਤੇ ਅਗਲੀ ਕਾਰਵਾਈ ਇਹਨਾਂ ਵੱਲੋਂ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਹਿਣਾ ਚੌਂਕ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਕੋਤਵਾਲੀ ਪੁਲਿਸ ਅਤੇ ਆਰਮੀ ਦੇ ਕੁਝ ਵਿਅਕਤੀ ਨੇ ਜਿਹੜੇ ਉਹ ਇੱਥੇ ਆਏ ਹੋਏ ਹਨ ਅਤੇ ਉਹਨਾਂ ਵੱਲੋਂ ਇੱਥੇ ਕੁਝ ਦੁਕਾਨਾਂ ਦੇ ਉੱਤੇ ਜਿੱਥੇ ਆਰਮੀ ਦੀਆਂ ਵਰਦੀਆਂ ਤੇ ਪੁਲਿਸ ਦੀਆਂ ਵਰਦੀਆਂ ਵਿਕਦੀਆਂ ਸਨ, ਜੋ ਅਧਿਕਾਰਤ ਤੌਰ ਤੇ ਨਹੀਂ ਵਿਕ ਸਕਦੀਆਂ। ਕੋਈ ਵੀ ਜਿਹੜਾ ਆਰਮੀ ਇਸ ਨੂੰ ਲੈ ਕੇ ਕੋਈ ਵੀ ਵਿਅਕਤੀ, ਬਾਹਰੀ ਵਿਅਕਤੀ ਆ ਕੇ ਆਰਮੀ ਦੀ ਵਰਦੀ ਲੈ ਕੇ ਉਹ ਕੋਈ ਵੀ ਵੱਡਾ ਕ੍ਰਾਈਮ ਆ ਉਹ ਕਰ ਸਕਦਾ ਹੈ, ਜਿਸ ਨੂੰ ਲੈ ਕੇ ਅੱਜ ਇੱਥੇ ਰੇਡ ਕੀਤੀ ਗਈ ਅਤੇ ਤਿੰਨ ਦੁਕਾਨਾਂ ਤੇ ਰੇਡ ਕਰਨ ਤੋਂ ਬਾਅਦ ਇੱਥੋਂ ਕੁਝ ਸਮਾਨ ਆ ਉਹਨਾਂ ਵੱਲੋਂ ਜਿਹੜਾ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਦੁਕਾਨਦਾਰ ਅਤੇ ਐਸਆਈ ਥਾਣਾ ਕੋਤਵਾਲੀ ਇਸ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਹਨ, ਕਿਉਂਕਿ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜੋ ਸਮਾਨ ਵੇਚਿਆ ਜਾ ਰਿਹਾ ਹੈ ਉਹ ਸਿਰਫ ਜੇ ਆਰਮੀ ਵਾਲਿਆਂ ਨੂੰ ਦਿੱਤਾ ਜਾ ਰਿਹਾ ਹੈ ਤਾਂ ਉਹਨਾਂ ਦਾ ਬਕਾਇਦਾ ਤੌਰ ਤੇ ਪ੍ਰੂਫ ਲੈ ਕੇ ਫਿਰ ਹੀ ਦਿੱਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਪੁਲਿਸ ਵੱਲੋਂ ਕੁਝ ਸਮਾਨ ਹੈ ਜਿਹੜਾ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਤੇ ਅਗਲੀ ਕਾਰਵਾਈ ਇਹਨਾਂ ਵੱਲੋਂ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਆਓ ਸੁਣੋ ਫਿਰ ਕੀ ਕਹਿੰਦੇ ਨੇ ਇਸ ਸੰਬੰਧੀ ਕੀ ਲੋਕ।
ਦਿੱਤਾ ਗਿਆ ਸੀਗਾ ਕਿ ਉਹਨਾਂ ਦੇ ਵੱਲੋਂ ਚੈਕਿੰਗ ਕੀਤੀ ਜਾਏਗੀ?
ਸਰ, ਡੇਢ ਮਹੀਨਾ ਦੇ ਕਰੀਬ ਪਹਿਲਾਂ ਡੀਐਸਪੀ ਆਇਆ ਸੀਗਾ, ਡੀਐਸਪੀ ਸਾਹਿਬ ਨਾਲ ਐਸਐਚਓ ਸੀ ਕੋਈ, ਤੇ ਉਹ ਸਾਨੂੰ ਹਦਾਇਤ ਕਰ ਗਏ ਸੀ ਵੀ ਤੁਸੀਂ ਸਿਰਫ ਆਰਮੀ ਪਰਸਨ ਨੂੰ ਸੇਲ ਕਰਨਾ ਹੈ। ਡੀਐਸਪੀ ਸਾਹਿਬ, ਐਸਐਚਓ ਸਾਹਿਬ ਸਾਨੂੰ ਹਦਾਇਤ ਕਰ। ਅੱਛਾ, ਉਹਨਾਂ ਦੀ ਡਿਟੇਲ ਨੋਟ ਕਰਨੀ ਹੈ, ਫੌਜੀ ਦਾ ਨਾਮ, ਉਹਦੇ ਫਾਦਰ ਨੇਮ ਵੈਰੀਫਾਈ ਕਰਨਾ ਕਿ ਹਾਂ, ਇਹ ਵਾਕਈ ਆਰਮੀ ਪਰਸਨ ਹੈ ਤਾਂ ਉਹਨੂੰ ਦੇਣੀ ਹੈ, ਤੁਸੀਂ ਸਿਵਲ 'ਚ ਕੁਝ ਨਹੀਂ ਵੇਚਣਾ।
ਵੈਰੀਫਾਈ ਕਰਨਾ।
ਬਸ ਆਹ ਕਹਾਣੀ ਸੀ। ਅਸੀਂ ਸਿਵਲ 'ਚ ਕਿਸੇ ਨੂੰ ਦਿੱਤਾ ਵੀ ਨਹੀਂ, ਕੋਈ ਪ੍ਰੂਫ ਵੀ ਨਹੀਂ ਹੈ।
ਤੇ ਅੱਜ ਕਿਉਂ ਫਿਰ ਸੀਲ ਕੀਤਾ ਗਿਆ?
ਅੱਜ ਬਸ ਹੁਣ ਪਤਾ ਨਹੀਂ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ। ਐਕਚੁਅਲੀ ਕੀ ਹੈ, ਜਦੋਂ ਅਸੀਂ ਸਿਵਲ 'ਚ ਨਹੀਂ ਵੇਚ ਰਹੇ ਤਾਂ ਸਾਡੇ ਕੋਲ ਆਰਮੀ ਵਾਲੇ ਹੀ ਲੈ ਰਹੇ ਆ ਨਾ।
ਤੇ ਆਰਮੀ ਵਾਲੇ ਤਾਂ ਇਸ ਤਰੀਕੇ ਨਾਲ ਇਤਰਾਜ਼ ਕਰਕੇ ਇੱਥੇ ਬਾਹਰ ਕਰਕੇ ਗਏ।
ਇਤਰਾਜ਼ ਕਰਕੇ ਸਰ, ਮੇਰੀ ਗੱਲ ਇਹ ਹੈ ਵੀ ਉਹ ਹੁਣ ਅੱਗੇ ਤੋਂ ਜੇ ਨਹੀਂ ਆਣਗੇ ਤਾਂ ਅਸੀਂ ਨਹੀਂ ਵੇਚਾਂਗੇ।
ਤੁਹਾਡੇ ਤੋਂ ਕਿੰਨਾ ਸਮਾਨ ਲੈ ਗਏ?
ਤਕਰੀਬਨ ਹੈਗਾ, ਥੋੜ੍ਹਾ ਜਿਹਾ ਹੈਗਾ ਉਹ ਸਮਾਨ ਦੀ ਹੁਣ ਡਿਟੇਲ ਤਾਂ ਬਾਅਦ 'ਚ ਹੀ ਪਤਾ ਚੱਲੂਗੀ।
ਕਿੰਨਾ ਕੁ ਰਿਕਵਰ?
ਹਾਂ,
ਨਹੀਂ, ਕੀ ਦੱਸ ਕੇ ਕੀ ਗਏ ਤੁਹਾਨੂੰ, ਇੰਟੀਮੇਟ ਕੀ ਕਰਕੇ ਗਏ?
ਇੰਟੀਮੇਟ ਕਰਕੇ ਬਸ ਉਹ ਕਹਿੰਦੇ ਤੁਸੀਂ ਇਹਦੇ ਲਈ ਅਥਾਰਟੀ ਨਹੀਂ ਹੈ ਤੁਹਾਡੇ ਕੋਲ, ਠੀਕ ਹੈ ਨਾ? ਬਟ ਅਥਾਰਟੀ ਤਾਂ ਐ ਕਿ ਜਦੋਂ ਮਿਲਾਂ ਬਣਾ ਰਹੀ ਹੈ ਤਾਂ ਕੱਪੜਾ ਮਾਰਕੀਟ 'ਚ ਆ ਰਿਹਾ ਹੈ ਤਾਂ ਵਿਕ ਰਿਹਾ ਹੈ। ਹਾਂ, ਇਹ ਜ਼ਰੂਰ ਹੈ ਕਿ ਅਸੀਂ ਕਿਸੇ ਸਿਵਲੀਅਨ ਨੂੰ ਨਹੀਂ ਵੇਚਿਆ। ਅਸੀਂ ਦੋਸ਼ੀ ਤਾਂ ਜੇ ਅਸੀਂ ਕਿਸੇ ਸਿਵਲ ਪਰਸਨ ਨੂੰ ਸੇਲ ਕੀਤਾ ਹੋਵੇ
ਤੇ ਤੁਹਾਡਾ ਕੋਈ ਬੰਦਾ ਵੀ ਨਾਲ ਲੈ ਕੇ ਗਏ?
ਵੀ ਉਹਦਾ ਮਿਸਯੂਜ਼ ਜਾਂ ਹੋ ਜਾਂਦਾ ਨਾ, ਅਸੀਂ ਉਹ ਨਹੀਂ।
ਤੁਹਾਡਾ ਕੋਈ ਬੰਦਾ ਵੀ ਨਾਲ ਲੈ ਕੇ ਗਏ?
ਨਹੀਂ, ਅੱਗੇ ਤੋਂ ਸੇਲ ਨਹੀਂ ਕਰਨਾ, ਨਹੀਂ ਕਰਨਾ।
ਅੱਗੇ ਸੇਲ ਨਹੀਂ ਕਰਨਾ। ਫਿਰ ਕੀ ਕਰੋਗੇ? ਕਿਉਂਕਿ ਤੁਹਾਡੇ ਤਾਂ ਸਪੈਸ਼ਲੀ ਇੱਥੇ ਵਰਦੀ ਦਾ ਕੰਮ ਹੈ ਇਕੱਲਾ।
ਤਾਂ ਸਾਡੇ ਕੋਲ ਪੰਜਾਬ ਪੁਲਿਸ ਦੀ ਵਰਦੀ ਵਿਕਦੀ ਹੈ, ਸਿਵਲ ਪੈਂਟ ਸ਼ਰਟਾਂ ਵਿਕਦੀਆਂ। ਮੇਰਾ ਇਕੱਲਾ ਯੂਨੀਫਾਰਮ ਦਾ ਕੰਮ ਨਹੀਂ ਹੈ, ਲੇਡੀਜ਼ ਸੂਟ ਵਿਕਦੇ ਆ। ਨਹੀਂ ਕਰਨਾ।
ਕੀ ਨਾਮ ਕੀ ਹੈ ਤੁਹਾਡਾ?
ਰਾਜੀਵ ਕੁਮਾਰ।
ਦੁਕਾਨ ਦਾ ਕੀ ਨਾਮ ਹੈ?
ਸਰ, ਮੈਂ ਐਸਆਈ ਸਤਵੀਰ ਸਿੰਘ, ਪ੍ਰੈਜ਼ੈਂਟ ਦੇ ਵਿੱਚ ਕੋਤਵਾਲੀ ਦੇ ਵਿੱਚ ਪੋਸਟਡ ਜੀ। ਅੱਜ ਸਾਨੂੰ ਇੱਕ ਇਤਲਾਹ ਮਿਲੀ ਸੀਗੀ ਤੇ ਜਿਹਦੇ ਵਿੱਚ ਸੋਰਸ ਨੇ ਦੱਸਿਆ ਸੀਗਾ ਕਿ ਆਪਣਾ ਕੋਰਟ ਰੋਡ ਦੇ ਉੱਤੇ ਆਰਮੀ ਦੀ ਯੂਨੀਫਾਰਮ ਜਿਹੜੀ ਵਿਦਆਊਟ ਐਨੀ ਲਾਇਸੈਂਸ ਸੇਲ ਕੀਤੀ ਜਾ ਰਹੀ ਹੈ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਮੌਕੇ ਤੇ ਪੁੱਜੇ। ਮੌਕੇ ਤੇ ਪੁੱਜ ਕੇ ਜਿਹੜਾ ਆਪਣਾ ਜਿੰਨਾ ਵੀ ਯੂਨੀਫਾਰਮ ਦਾ ਸਟਾਕ ਮਿਲਿਆ, ਉਹਨੂੰ ਸੀਜ਼ ਕੀਤਾ ਤੇ ਜਿਹੜੀ ਫਰਦਰ ਪ੍ਰੋਸੀਡਿੰਗ ਹੈ, ਉਹ ਅਸੀਂ ਬਾਏ ਦਾ ਲਾਅ ਅਮਲ ਵਿੱਚ ਲਿਆ ਰਹੇ ਹਾਂ।
ਸਰ, ਕਿੰਨੀਆਂ ਦੁਕਾਨਾਂ ਨੇ ਜਿੱਥੇ ਇਸ ਤਰੀਕੇ ਨਾਲ ਵਰਦੀਆਂ ਵੇਚੀ ਜਾ ਰਹੀਆਂ ਨੇ?
ਦੇਖੋ, ਪ੍ਰੈਜ਼ੈਂਟ ਦੇ ਵਿੱਚ ਸਾਨੂੰ ਤਿੰਨ ਸ਼ਾਪਸ ਮਿਲੀਆਂ ਨੇ ਇੱਥੇ, ਜਿਹਦੇ ਵਿੱਚ ਆਰਮੀ ਦੇ ਲੇਟੈਸਟ ਪੈਟਰਨ ਦੇ ਅਕੋਰਡਿੰਗ ਜਿਹੜੀ ਯੂਨੀਫਾਰਮ ਮਿਲੀ।
ਕਿੰਨੇ ਜਿਹੜੇ ਦੁਕਾਨ ਦੇ ਮਾਲਕ ਨੇ ਜਿਨ੍ਹਾਂ ਦੇ ਉੱਤੇ ਮੁਕੱਦਮਾ ਦਰਜ ਕੀਤਾ ਜਾਵੇਗਾ?
ਦੇਖੋ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਇੱਕ ਵਾਰ ਵੈਰੀਫਾਈ ਕਰਨ ਤੋਂ ਬਾਅਦ ਜਿਹੜੇ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦੇ।
ਸਰ, ਇਹਦੇ ਵਿੱਚ ਕਿੰਨੇ ਜਿਹੜੀ ਰਿਕਵਰੀ ਹੋਈ ਹੈ ਔਰ ਕਿੰਨੀ ਕੁਆਂਟੀਟੀ ਦੇ ਵਿੱਚ ਵਰਦੀਆਂ ਪਾਈਆਂ ਗਈਆਂ ਨੇ, ਕਿਹੜੇ ਪੈਟਰਨ ਤੇ?
ਉਹ ਇੱਕ ਵਾਰ ਸੀਜ਼ ਕਰ ਲਿਆ ਹੈ, ਠੀਕ ਹੈ। ਵੈਰੀਫਾਈ ਕਰਨ ਤੋਂ ਬਾਅਦ ਜਿਹੜਾ ਉਹਦਾ ਆਪਣਾ ਹਜੇ ਵੈਰੀਫਾਈ ਕਰਨ ਤੋਂ ਬਾਅਦ ਜਿਹੜੇ ਤੁਹਾਡੇ ਨਾਲ ਆਂਕੜੇ ਜਿਹੜੇ ਸ਼ੇਅਰ ਕਰ ਦਾਂਗੇ।
ਸਤਵੀਰ ਜੀ, ਇਹਨਾਂ ਤੋਂ ਇਸ ਤਰੀਕੇ ਨਾਲ ਪਹਿਲਾਂ ਇਹਨਾਂ ਨੇ ਤਾਂ ਸਰੇਆਮ ਬੋਰਡ ਤੱਕ ਲਗਾ ਦਿੱਤੇ ਗਏ ਨੇ, ਆਰਮੀ ਦੀ ਔਰ ਪੁਲਿਸ ਦੀ ਸਪੈਸ਼ਲ ਵਰਦੀ ਇੱਥੇ ਮਿਲਦੀ ਹੈ। ਕੀ ਇਸ ਤੋਂ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਨਜ਼ਰ ਨਹੀਂ ਸੀ ਕੀਤਾ ਗਿਆ? ਜੇਕਰ ਬੈਨ ਆ ਤਾਂ ਜਾਂ ਕੋਈ ਸਪੈਸ਼ਲ ਧਾਰਾ ਜਿਹੜੀ ਹੁਕਮ ਜਿਹੜੇ ਜਾਰੀ ਕੀਤੇ ਨੇ,
ਦੇਖੋ, ਮੈਜਿਸਟ੍ਰੇਟ ਸਾਹਿਬ, ਮਾਨਯੋਗ ਮੈਜਿਸਟ੍ਰੇਟ ਸਾਹਿਬ ਦੇ ਹੁਕਮ ਦੇ ਅਕੋਰਡਿੰਗ ਹੀ ਜਿਹੜਾ ਇਹ ਪ੍ਰੋਸੀਡਿੰਗ ਹੈ ਅਮਲ ਵਿੱਚ ਲਿਆਂਦੀ ਗਈ ਹੈ।
ਇਹ ਕਦੋਂ ਤੋਂ ਲਾਗੂ ਕੀਤੇ ਗਏ ਨੇ ਜੀ?
ਦੇਖੋ, ਲੇਟੈਸਟ ਜਿਹੜਾ ਨੋਟੀਫਿਕੇਸ਼ਨ ਆਪਣਾ 8 ਤਰੀਕ ਨੂੰ ਇਸ਼ੂ ਕੀਤਾ ਗਿਆ ਸੀਗਾ ਜੀ।
ਅੱਛਾ, ਤੇ ਇਸ ਨੂੰ ਲੈ ਕੇ ਇਹਨਾਂ ਨੂੰ ਹਦਾਇਤਾਂ ਵੀ ਦਿੱਤੀਆਂ ਗਈਆਂ ਸੀਗੀਆਂ ਕਿ ਤੁਸੀਂ ਨਾ ਵੇਚੋ?
ਹਾਂਜੀ ਜੀ, ਬਿਲਕੁਲ ਬਿਲਕੁਲ।
ਇਸ ਕਿਹੜੀ ਕਿਹੜੀ ਧਾਰਾਵਾਂ ਲੱਗ ਸਕਦੀਆਂ ਜੀ?
ਉਹ ਰੈਲੇਵੈਂਟ ਸੈਕਸ਼ਨ ਜਿਹੜੇ ਇੰਪੋਜ਼ਡ ਹੋਣਗੇ, ਜਿਹੜੇ ਆਪਣਾ ਮਾਨਯੋਗ ਡੀਸੀ ਸਾਹਿਬ ਦੀ ਉਲੰਘਣਾ ਦੇ ਅਕੋਰਡਿੰਗ ਜਿਹੜੇ ਆਪਣਾ ਸੈਕਸ਼ਨ ਬਣਦੇ, ਉਹ ਇੰਪੋਜ਼ਡ ਹੋਣਗੇ।